ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਹੁਣ ਘਰ ਬੈਠਣ ਦਾ ਟਾਈਮ ਨਹੀਂ ਆ। ਕੱਲ ਨੂੰ ਤਿੰਨ ਦਸੰਬਰ ਨੂੰ ਵੇਰਕਾ ਪਲਾਂਟ ਬਾਰਾਂ ਵਜੇ ਆਪਾਂ ਉੱਥੇ ਇਕੱਠੇ ਹੋਣਾ ਤੇ ਉੱਥੇ ਤੁਹਾਨੂੰ ਸਾਰੇ ਜਣੇ ਅਸੀਂ ਉੱਥੇ ਇਕੱਠੇ ਮਿਲਾਂਗੇ ਤੇ ਵੱਧ ਚੜ ਕੇ ਇਕੱਠੇ ਹੋ ਕੇ ਸਾਰਿਆਂ ਨੇ ਕਾਫਲਿਆਂ ਦੇ ਰੂਪ ਦੇ ਵਿੱਚ ਆਉਣਾ ਤੇ ਆਪਦਾ ਜਿਵੇਂ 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 ਦੂਰ ਦਰੇਡੇ ਜਿਵੇਂ ਲੋਟ ਆਉਂਦਾ ਤੁਸੀਂ ਉੱਥੇ ਪਹੁੰਚਣਾ ਹੈ। ਸਹੀ ਬਾਰਾਂ ਵਜੇ ਤੁਸੀਂ ਉੱਥੇ ਪਹੁੰਚਣਾ ਹੈ, ਕਿਉਂਕਿ ਉਸ ਤੋਂ ਬਾਅਦ ਆਪਾਂ ਬੰਨ ਲਾ ਦਈਏ ਕਿ ਸਰਕਾਰਾਂ ਨੇ ਰੋਕਣਾ ਹੈ। ਤੁਸੀਂ ਘਬਰਾਉਣਾ ਨਹੀਂ, ਜਿੰਨੇ ਜੋਗੇ ਹੋਏ ਓਨੇ ਵੱਧ ਚੜ ਕੇ ਤੁਸੀਂ ਉੱਥੇ ਜ਼ਰੂਰ ਆਇਓ। ਲੱਖੇ ਸਿਧਾਣੇ ਦਾ ਇਕੱਲੇ ਘਰ ਦਾ ਮਸਲਾ ਨਹੀਂ, ਇਹ ਸਾਰੇ ਪੰਜਾਬ ਦਾ ਮਸਲਾ ਹੈ, ਪੰਜ ਦਰਿਆਵਾਂ ਦਾ ਮਸਲਾ ਹੈ। ਤੁਸੀਂ ਉੱਥੇ ਜ਼ਰੂਰ ਪਹੁੰਚਣਾ ਹੈ। ਤੇ ਆਪ ਸੰਗਤ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਜ਼ਰੂਰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਜ਼ਰੂਰ ਪਹੁੰਚਣਾ ਤੁਸੀਂ ਉੱਥੇ, ਅਸੀਂ ਵੀ ਉੱਥੇ ਮਿਲਾਂਗੇ। ਆਲ ਇੰਡੀਆ ਕਿਸਾਨ ਯੂਨੀਅਨ ਏਕਤਾ ਫਤਿਹ ਪਹਿਲਾਂ ਵੀ ਨਾਲ ਖੜੀ ਸੀ, ਹੁਣ ਵੀ ਨਾਲ ਖੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।